ਤੁਨ ਮਨ ਅਕਥ ਕਥਾ ਹਰ ਨਾਮ।
ਸਤਿਗੁਰੂ ਗੁਰੂ ਗਰੀਬ ਨਿਵਾਜ, ਰਾਜਾਨ ਰਾਜ, ਭਾਨਾਨ ਭਾਨ, ਦੇਵਾਨ ਦੇਵ, ਉਪਮਾ ਮਹਾਨ, ਚਵਰ ਛਤਰ ਤਖਤ ਦੇ ਮਾਲਕ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਲੋਕ ਪਰਲੋਕ ਦੇ ਰਾਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਸਤਿਗੁਰਾਂ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨ ਸਜੇ ਹੋਏ ਹੈ। ਆਪ ਮਾਈ ਭਾਈ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਕਥਾ ਦਾ ਸਮਾਂ ਹੈ ਜੋ ਨਿਤ ਆਪਾਂ ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਦੀ ਲੜੀਵਾਰ ਕਥਾ ਸਰਵਣ ਕਰ ਰਹੇ ਹਾਂ। ਉਹਨਾਂ ਦੀ 11ਵੀਂ ਵਾਰ, ਜਿਸ ਦੀਆਂ 12 ਪੌੜੀਆਂ ਆਪਾਂ ਸੁਣ ਚੁੱਕੇ ਹਾਂ। ਇਹ 11ਵੀਂ ਵਾਰ ਨੂੰ ਸਿੱਖਾਂ ਦੀ ਭਗਤਮਾਲਾ ਕਿਹਾ ਜਾਂਦਾ ਹੈ। ਭਾਵ ਕਿ ਜਿਹੜਾ ਗੁਰਸਿੱਖਾਂ ਨੇ ਗੁਰਸਿੱਖੀ ਦੀ ਕਮਾਈ ਕੀਤੀ, ਗੁਰਮਤਿ ਨੂੰ ਸਮਝਿਆ ਤੇ ਆਪਣੇ ਜੀਵਨ ਦੇ ਵਿੱਚ ਕਮਾਇਆ ਹੈ, ਉਹਨਾਂ ਦੇ ਨਾਮ ਲਿਖ ਕੇ ਭਾਈ ਗੁਰਦਾਸ ਜੀ ਤੇ ਉਹਨਾਂ ਦਾ ਕੁਝ ਕੁਝ ਸਾਖੀ ਦਾ ਇਸ਼ਾਰਾ ਦੇ ਕਰਕੇ ਸਾਡੇ ਮਨਾਂ ਦੇ ਅੰਦਰ ਵੀ ਗੁਰਸਿੱਖੀ ਗੁਰਮਤਿ ਦਾ ਚਾਅ ਲਾਉਣ ਦਾ ਯਤਨ ਕਰਦੇ ਪਏ ਨੇ। ਪਹਿਲੀਆਂ 12 ਪੌੜੀਆਂ ਦੇ ਅੰਦਰ ਆਪਾਂ ਗੁਰਸਿੱਖੀ ਗੁਰਮਤਿ ਬਾਰੇ ਸਮਝਿਆ। ਭਾਈ ਗੁਰਦਾਸ ਜੀ ਨੇ ਸਾਨੂੰ ਦੱਸਿਆ ਕਿ ਗੁਰਸਿੱਖੀ ਕੀ ਹੈ, ਗੁਰਮਤਿ ਕੀ ਹੈ, ਇਹ ਕਿਵੇਂ ਨਿਭਾਈ ਜਾ ਸਕਦੀ ਹੈ, ਤੋ ਗੁਰਸਿੱਖ ਕਿਵੇਂ ਨਿਭਾਉਂਦੇ ਨੇ, ਉਹਨਾਂ ਦਾ ਮਿਲਾਪ, ਗੁਰੂ ਨਾਲ ਪ੍ਰੇਮ, ਗੁਰੂ ਦੀ ਸਿੱਖਾਂ ਨਾਲ ਪ੍ਰੀਤੀ, ਇਹ ਕੁਝ ਆਪਾਂ ਸੁਣਿਆ ਹੈ। ਹੁਣ ਅੱਜ ਜਿਹੜੀ 13ਵੀਂ ਪੌੜੀ ਹੈ, ਇੱਥੋਂ ਗੁਰਸਿੱਖਾਂ ਦੀਆਂ ਸਾਖੀਆਂ ਸ਼ੁਰੂ ਹੁੰਦੀਆਂ ਨੇ, ਜਿਨ੍ਹਾਂ ਨੇ ਗੁਰੂ ਮਹਾਰਾਜ ਜੀ ਦੇ ਪਾਸੋਂ ਸਿੱਖੀ ਧਾਰਨ ਕੀਤੀ, ਗੁਰਮਤਿ ਸਮਝੀ ਤੇ ਗੁਰਮਤਿ ਨੂੰ ਆਪਣੇ ਜੀਵਨ ਦੇ ਵਿੱਚ ਕਮਾਇਆ ਹੈ। ਉਹਨਾਂ ਗੁਰਸਿੱਖਾਂ ਦੀਆਂ ਭਾਈ ਗੁਰਦਾਸ ਜੀ ਇੱਥੇ ਸਾਖੀਆਂ ਸਾਨੂੰ ਸੁਣਾਉਂਦੇ ਆ। ਸਾਖੀ ਵੀ ਕਹਿ ਲਓ ਕਿ ਸਾਡੇ ਮਨ ਦੇ ਅੰਦਰ ਚਾਅ ਨੂੰ ਪੈਦਾ ਕਰਦੀ ਹੈ, ਕਿਉਂਕਿ ਇੱਕ ਤੇ ਹੁੰਦਾ ਏ ਨਾ ਰਸਤੇ ਦੇ ਉੱਤੇ ਤੁਰਨਾ, ਉਹ ਰਸਤਾ ਔਖਾ ਲੱਗੇ ਸਾਨੂੰ ਤੇ ਸਾਡੇ ਮਨ ਦੇ ਅੰਦਰ ਫਿਰ ਬੜਾ ਕਹਿ ਲਓ ਕਿ ਭੈ ਜਿਹਾ ਆਉਂਦਾ ਹੈ। ਪਰ ਜੇਕਰ ਸਾਨੂੰ ਕੋਈ ਕਹਾਣੀ ਸੁਣਾ ਦੇਵੇ ਜਿਹੜਾ ਕੋਈ ਪਹਿਲਾਂ ਉਹ ਰਾਹ 'ਤੇ ਤੁਰਿਆ ਹੋਵੇ ਵੀ ਉਹ ਕਿਵੇਂ ਤੁਰ ਕੇ ਗਿਆ ਸੀ, ਤਾਂ ਫਿਰ ਸਾਡੇ ਮਨ ਦੇ ਅੰਦਰ ਕੋਈ ਸਹਾਰਾ ਮਿਲ ਜਾਂਦਾ ਹੈ। ਜਿਵੇਂ ਕਈ ਲੋਕ ਪਹਾੜਾਂ 'ਤੇ ਜਾਂਦੇ ਹੈ, ਪਹਾੜਾਂ 'ਤੇ ਚੜ੍ਹਦੇ ਹੈ, ਪਹਾੜਾਂ ਨੂੰ ਵੇਖ ਕਰਕੇ ਕਈਆਂ ਦੇ ਮਨ ਘਬਰਾ ਜਾਂਦੇ, ਪਰ ਜੇਕਰ ਉੱਥੇ ਕੋਈ ਦੱਸੇ ਕਿ ਜੀ ਫਲਾਣੇ ਫਲਾਣੇ ਇੱਥੇ ਆਏ ਸੀ ਤਾਂ ਉਹ ਇੱਦਾਂ ਚੜ੍ਹ ਗਏ ਸਨ। ਜਿਵੇਂ ਗੁਰਬਾਣੀ ਅੰਦਰ ਵੀ ਬਾਬਾ ਫਰੀਦ ਸਾਹਿਬ ਜੀ ਦਾ ਪਾਵਨ ਸ਼ਬਦ ਹੈ, ਉਹ ਸ਼ਬਦ ਦੇ ਅੰਦਰ ਵੀ ਕੁਝ ਕੁ ਇਸ਼ਾਰਾ ਦਿੰਦੇ ਹੈ। ਉਹ ਕਹਿੰਦੇ ਸ਼ੈਲ ਲਗੰਦੇ ਪਾਰ ਗੋਰੀ ਮਨ ਧੀਰਿਆ। ਕੋਈ ਕਹਿੰਦੇ ਕਿ ਨਾਲਾ ਜਿਹਾ ਵਗਦਾ ਸੀ, ਨੌਜਵਾਨ ਤੇ ਕੁਝ ਬੀਬੀਆਂ ਉੱਥੇ ਖਲੋਤੀਆਂ ਸਨ। ਉਹ ਮਾਈਆਂ ਬੀਬੀਆਂ ਉਹ ਨਾਲੇ ਜਿਹਨੂੰ ਵੇਖ ਕੇ ਘਬਰਾ ਗਈਆਂ ਕਿ ਇਹਨੂੰ ਪਾਰ ਕਰਨਾ ਔਖਾ ਹੈ, ਥੋੜ੍ਹਾ ਪਾਸੇ ਹੋ ਕੇ ਖਲੋ ਗਈਆਂ। ਇੰਨੇ ਚਿਰ ਨੂੰ ਕੁਝ ਨੌਜਵਾਨ ਆਏ, ਕਹਿੰਦੇ ਕਿ ਉਹ ਉਹਦੇ ਤੋਂ ਛਾਲ ਜਿਹੀ ਮਾਰ ਕਰਕੇ ਬੜੇ ਸੌਖੇ ਤਰੀਕੇ ਨਾਲ ਪਾਰ ਹੋ ਗਏ। ਉਹਨਾਂ ਨੂੰ ਪਾਰ ਹੁੰਦਾ ਵੇਖ ਕੇ ਤੇ ਉਹਨਾਂ ਦੇ ਮਨਾਂ ਦੇ ਅੰਦਰ ਵੀ ਇਹ ਹੌਸਲਾ ਆ ਗਿਆ ਵੀ ਜੇ ਇਹ ਪਾਰ ਹੋ ਗਏ ਨੇ, ਅਸੀਂ ਵੀ ਪਾਰ ਹੋ ਜਾਵਾਂਗੀਆਂ। ਇਹ ਇੱਕ ਦ੍ਰਿਸ਼ਟਾਂਤ ਹੈ, ਭਾਵ ਹੈ ਕਿ ਜਿਹੜਾ ਕੋਈ ਭਾਈ ਪਰਮਾਤਮਾ ਦੀ ਬੰਦਗੀ ਕਰਨ ਵਾਲਾ ਹੈ, ਕੋਈ ਸੰਤ ਮਹਾਂਪੁਰਖ, ਉਹਨੂੰ ਪਾਰ ਹੁੰਦਾ ਵੇਖ ਕੇ, ਉਹਦੇ ਜੀਵਨ ਵੱਲ ਵੇਖ ਕੇ ਜਗਿਆਸੂਆਂ ਦੇ ਮਨਾਂ ਅੰਦਰ ਵੀ ਚਾਅ ਪੈਦਾ ਹੋ ਜਾਂਦਾ ਕਿ ਅਸੀਂ ਵੀ ਇਸ ਸੰਸਾਰ ਸਮੁੰਦਰ ਤੋਂ ਤਰ ਜਾਵਾਂਗੇ। ਇਸੇ ਤਰ੍ਹਾਂ ਆਪਾਂ ਇਹ ਭਾਵ ਲੈ ਲਈਏ ਕਿ ਜਿਹੜੇ ਗੁਰਸਿੱਖ ਇੱਥੋਂ ਦੁਨੀਆ ਤੋਂ ਪਾਰ ਹੋ ਗਏ ਹੈ, ਉਹਨਾਂ ਦੀਆਂ ਜਦੋਂ ਆਪਾਂ ਸਾਖੀਆਂ ਸੁਣਦੇ ਹਾਂ ਤਾਂ ਸਾਡੇ ਮਨਾਂ ਦੇ ਅੰਦਰ ਵੀ ਚਾਅ ਅਤੇ ਹੌਸਲਾ ਜਿਹਾ ਆ ਜਾਂਦਾ ਹੈ ਕਿ ਹਾਂ ਭਾਈ, ਆਪਾਂ ਵੀ ਇਹ ਗੁਰਮਤਿ ਨੂੰ ਸਿੱਖ ਕੇ ਅਤੇ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਸਕਦੇ ਹਾਂ। ਤੋ ਇਸ ਕਰਕੇ ਸੁਣ ਸਾਖੀ ਮਨ ਜਪ ਪਿਆਰ, ਬਾਣੀ ਵਿੱਚ ਵੀ ਮਹਾਰਾਜ ਨੇ ਸਾਖੀਆਂ ਸੁਣਾਈਆਂ ਹੋਈਆਂ ਨੇ। ਅਜਾਮਲ ਉਧਰਿਆ ਕਹਿ ਏਕ ਬਾਰ, ਬਸੰਤ ਰਾਗ ਦੇ ਅੰਦਰ ਸ਼ਬਦ ਹੈ ਮਹਾਰਾਜ ਜੀ ਦਾ ਸ਼ਾਇਦ, ਉਹਦੇ ਵਿੱਚ ਮਹਾਰਾਜ ਜੀ ਨੇ ਸਾਖੀਆਂ ਹੀ ਸਾਖੀਆਂ ਸੁਣਾਈਆਂ ਹੋਈਆਂ ਨੇ ਪੁਰਾਣੇ ਭਗਤਾਂ ਦੀਆਂ, ਅਤੇ ਉਹ ਸਾਖੀਆਂ ਦੁਆਰਾ ਸਾਡੇ ਮਨ ਅੰਦਰ ਭਗਤੀ ਦਾ ਚਾਅ ਪੈਦਾ ਕੀਤਾ ਕਿ ਜੇ ਇਹ ਤਰ ਸਕਦੇ ਆ ਤੇ ਭਾਈ ਤੂੰ ਕਿਉਂ ਨਹੀਂ ਤਰ ਸਕਦਾ, ਤੂੰ ਵੀ ਤਰ ਸਕਦਾ ਹੈ। ਤੋ ਇੱਦਾਂ ਸਾਖੀਆਂ ਸਾਡੇ ਲਈ ਇੱਕ ਸਹਾਰਾ ਬਣ ਜਾਂਦੀਆਂ ਨੇ, ਔਰ ਜਿਹੜਾ ਕਿ ਜਿਸ ਦੀ ਬੁੱਧੀ ਬਹੁਤੀ ਸੂਖਸ਼ਮ ਵਿਚਾਰ ਨੂੰ ਪਕੜ ਵਿੱਚ ਨਹੀਂ ਲਿਆਉਂਦੀ, ਉਹਨੂੰ ਫਿਰ ਸਾਖੀ ਨਾਲ ਸਮਝ ਪੈ ਜਾਂਦੀ ਹੈ ਅਤੇ ਸਹਾਰਾ ਮਿਲ ਜਾਂਦਾ ਹੈ। ਹੁਣ ਭਾਈ ਗੁਰਦਾਸ ਦੀਆਂ ਇਹ ਜਿਹੜੀਆਂ 12 ਪੌੜੀਆਂ ਨੇ, ਇਹਨਾਂ ਵਿੱਚ ਬੜੀ ਸੂਖਸ਼ਮ ਵਿਚਾਰ ਹੈ। ਆਪਾਂ ਸੁਣਦੇ ਆਏ ਹਾਂ ਪਿੱਛੇ।
ਤੇ ਹੁਣ ਉਹ ਸੂਖਸ਼ਮ ਵਿਚਾਰ ਨੂੰ ਇਹਨਾਂ ਸਾਖੀਆਂ ਦੁਆਰਾ ਸੌਖਿਆਂ ਸਮਝ ਪਵੇਗਾ। ਤੋ ਆਓ ਅੱਜ ਆਪਾਂ ਹੁਣ ਇਹ ਸਾਖੀ ਸ਼ੁਰੂ ਕਰੀਏ। ਭਾਈ ਗੁਰਦਾਸ ਸਾਹਿਬ ਜੀ ਆਪਣੀ 11ਵੀਂ ਵਾਰ ਦੀ 13ਵੀਂ ਪਉੜੀ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਿਹੜੇ ਸਿੱਖ ਸਨ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਜੀ ਦੇ ਪਾਸੋਂ ਸਿੱਖੀ ਧਾਰਨ ਕੀਤੀ ਹੋਈ ਸੀ, ਉਹਨਾਂ ਦੀਆਂ ਸਾਖੀਆਂ ਸੁਣਾਉਂਦੇ ਆ। ਮਹਾਰਾਜ ਜੀ ਦੇ ਸਿੱਖ ਤਾਂ ਪਹਿਲਾਂ ਵੀ ਬਥੇਰੇ ਹੋ ਚੁੱਕੇ ਸੀ, ਪਰ ਇੱਕ ਛੋਟਾ ਜਿਹਾ ਬੱਚਾ ਸੀ ਜਿਹਨੇ ਸਿੱਖੀ ਧਾਰਨ ਕੀਤੀ ਔਰ ਬੜੀ ਵੱਡੀ ਉਹਦੀ ਕਹਿ ਲਓ ਕਿ ਇੱਕ ਤਰ੍ਹਾਂ ਦੀ ਕੁਰਬਾਨੀ ਵੀ ਹੋਈ। ਤੋ ਉਹਦੀ ਸਾਖੀ ਸਭ ਤੋਂ ਪਹਿਲਾਂ ਭਾਈ ਗੁਰਦਾਸ ਜੀ ਇੱਥੇ ਰੱਖਦੇ ਪਏ ਨੇ, ਕਿਉਂਕਿ ਜਿਵੇਂ ਛੋਟਾ ਬੱਚਾ ਜਿਹੜਾ ਹੁੰਦਾ ਨਾ, ਉਹ ਸਭਨਾਂ ਨੂੰ ਬਹੁਤਾ ਪਿਆਰਾ ਹੁੰਦਾ ਹੈ। ਕਈ ਵਾਰੀ ਵੱਡੇ ਵੱਡੇ ਜਿਹੜੇ ਨੇ ਕੁਝ ਪ੍ਰੇਮੀ ਨੇਮੀ, ਉਹ ਵੀ ਕਿਤੇ ਘੌਲ ਕਰ ਜਾਂਦੇ ਨੇ ਸਿੱਖੀ ਦੀ ਮਰਿਆਦਾ ਵਿੱਚ, ਪਰ ਕੋਈ ਛੋਟਾ ਬੱਚਾ ਜਿਹੜਾ ਹੁੰਦਾ ਅਤੇ ਜੇਕਰ ਉਹ ਨੇਮ ਨਿਭਾਵੇ ਆਪਣਾ ਸੰਗਤ ਦਾ, ਤਾਂ ਸੁਭਾਵਿਕ ਦੂਜਿਆਂ ਦੇ ਮਨਾਂ ਅੰਦਰ ਉਹ ਬਹੁਤਾ ਚੰਗਾ ਲੱਗਦਾ ਕਿ ਵੱਡੇ ਵੱਡੇ ਤਾਂ ਕੁਝ ਕਰਦੇ ਨਹੀਂ ਆ, ਨਿੱਕਾ ਜਿਹਾ ਦੇਖੋ ਕਿੱਦਾਂ ਸੇਵਾ ਨਿਭਾ ਰਿਹਾ ਹੈ। ਤੋ ਇਸ ਕਰਕੇ ਭਾਈ ਗੁਰਦਾਸ ਜੀ ਸਭ ਤੋਂ ਪਹਿਲਾਂ ਇੱਕ ਛੋਟੇ ਜਿਹੇ ਬੱਚੇ ਦੀ ਸਾਖੀ ਹੀ ਲੈਂਦੇ ਹਨ, ਉਹਦੀ ਉਦਾਹਰਨ ਦੇ ਕਰਕੇ ਅੱਗੇ ਸਾਨੂੰ ਸਿੱਖਿਆ ਦਿੰਦੇ ਆ। ਤਾਂ ਫਰਮਾਉਂਦੇ ਹੈ, ਤਾਰੂ ਪੋਪਟ ਤਾਰਿਆ ਗੁਰਮੁਖ ਬਾਲ ਸੁਭਾਏ ਉਦਾਸੀ। ਸਭ ਤੋਂ ਪਹਿਲਾਂ ਸਾਖੀ ਸੁਣਾਉਂਦੇ ਐ ਭਾਈ ਤਾਰੂ ਪੋਪਟ ਦੀ। ਸਿੱਖੀ ਵਿੱਚ ਤਾਰੂ ਨਾਂ ਦੇ ਤਾਂ ਕਾਫੀ ਸਿੱਖ ਹੋਏ ਨੇ, ਪਰ ਦੋ ਸਿੱਖ ਜਿਹੜੇ ਵਿਸ਼ੇਸ਼ ਕਰਕੇ ਬੜੇ ਮਹਾਨ ਹੈ। ਇੱਕ ਤਾਂ ਇਹ ਹੈ ਭਾਈ ਤਾਰੂ ਜੀ, ਦੂਜੇ ਨੇ ਤਾਰੂ ਸਿੰਘ ਜੀ, ਜਿਹੜੇ ਕਿ ਦਸਮ ਪਾਤਸ਼ਾਹ ਮਹਾਰਾਜ ਜੀ ਤੋਂ ਬਾਅਦ ਵਿੱਚ ਹੋਏ, ਭਾਈ ਮਣੀ ਸਿੰਘ ਸਾਹਿਬ ਹੋਣਾ ਦੇ ਵੇਲੇ, ਜਿਨ੍ਹਾਂ ਨੂੰ ਕਹਿ ਲਓ ਕਿ ਜ਼ਕਰੀਏ ਖਾਨ ਨੇ ਲਾਹੌਰ ਦੇ ਵਿੱਚ ਬੁਲਾ ਕੇ ਅਤੇ ਉਹਨਾਂ ਦੀ ਖੋਪੜੀ ਲਾਹ ਕੇ ਸ਼ਹੀਦ ਕੀਤਾ ਸੀ। ਮੁੜ ਕੇ ਉਹ ਜ਼ਕਰੀਏ ਨੂੰ ਜੁੱਤੀ ਦੇ ਅੱਗੇ ਲਾ ਕੇ ਲੈ ਕੇ ਗਏ ਸਨ। ਉੱਥੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ। ਇੱਕ ਤਾਂ ਹੋਏ ਭਾਈ ਤਾਰੂ ਸਿੰਘ ਜੀ, ਨੌਜਵਾਨ ਸਨ ਉਹ ਵੀ। ਤੋ ਇੱਥੇ ਜਿਹੜੇ ਤਾਰੂ ਜੀ ਨੇ ਪਹਿਲੇ ਪਾਤਸ਼ਾਹ ਜੀ ਦੇ ਸਿੱਖ ਨੇ, ਜਾਣੀ ਕਿ ਤਕਰੀਬਨ 200-250 ਸਾਲ ਇਹ ਪਹਿਲਾਂ ਦੀ ਬਾਤ ਹੈ, 200 ਸਾਲ ਪਹਿਲਾਂ ਦੀ। ਤੋ ਇਹ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਗਤ ਜੀ ਕਰਤਾਰਪੁਰ ਸਾਹਿਬ ਕਹਿੰਦੇ ਆ ਕੇ ਨਿਵਾਸ ਕੀਤਾ ਸੀ, ਵਸਾਇਆ ਸੀ ਕਰਤਾਰਪੁਰ ਸਾਹਿਬ, ਤੇ ਇੱਥੇ ਕਹਿ ਲਓ ਕਿ ਬਾਲ ਸੁਭਾਏ ਉਦਾਸੀ, ਕਹਿੰਦੇ ਬੱਚਾ ਸੀ ਇੱਕ ਜਿਹੜਾ ਸੁਭਾਅ ਤੋਂ ਬੜਾ ਉਪਰਾਮ ਸੀ, ਗੁਰਮੁਖ ਸੁਭਾਅ ਸੀ ਉਸ ਦਾ। ਨਾਂ ਸੀ ਉਹਦਾ ਤਾਰੂ ਤੇ ਪੋਪਟ ਉਹਨਾਂ ਦੀ ਇੱਕ ਜਾਤੀ ਹੈ। ਪੋਪਟ ਜਾਤੀ ਦੇ ਭਾਈ ਤਾਰੂ ਜੀ, ਉਹਨਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਤਾਰਨਾ ਕੀਤਾ ਸੀ। ਦੂਜਾ ਇੱਥੇ ਦੋ ਸਿੱਖਾਂ ਦੀ ਗੱਲ ਕੀਤੀ ਹੋਈ, ਇੱਕ ਤਾਰੂ ਪੋਪਟ, ਇੱਕ ਭਾਈ ਬਾਲਾ ਜੀ ਦੀ। ਭਾਈ ਬਾਲਾ ਜੀ ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਪਰਮ ਮਿੱਤਰ ਨੇ, ਬਚਪਨ ਤੋਂ ਲੈ ਕਰਕੇ ਆਖਰੀ ਸਮੇਂ ਤੱਕ ਨਾਲ ਹੀ ਰਹੇ ਸਨ। ਸਾਰੀਆਂ ਦੇਸਾਂ ਪ੍ਰਦੇਸਾਂ ਦੀਆਂ ਜੋ ਸੈਰਾਂ ਸੀ, ਯਾਤਰਾਵਾਂ ਸੀ, ਗੁਰੂ ਨਾਨਕ ਸਾਹਿਬ ਜੀ ਦੇ ਨਾਲ ਕੀਤੀਆਂ ਸਨ। ਉਹ ਭਾਈ ਬਾਲਾ ਜੀ ਉਹਨਾਂ ਨੂੰ ਇੱਥੇ ਲਿਖਦੇ ਹੈ ਕਿ ਸੁਭਾਏ ਉਦਾਸੀ ਉਹਨਾਂ ਦਾ ਗੁਰਮੁਖ ਸੁਭਾਅ ਸੀ ਤੇ ਸ਼ੁਰੂ ਤੋਂ ਹੀ ਬੜੀ ਉਪਰਾਮਤਾ ਵਾਲੀ ਬਿਰਤੀ ਸੀ। ਕਿਸੇ ਤਰ੍ਹਾਂ ਦੀ ਕੋਈ ਉਹਨਾਂ ਦੇ ਮਨ ਦੇ ਅੰਦਰ ਚੰਚਲਤਾ ਨਹੀਂ ਸੀ। ਗੁਰੂ ਨਾਨਕ ਸਾਹਿਬ ਜੀ ਦੇ ਪਰਮ ਮਿੱਤਰ ਮਹਾਰਾਜ ਜੀ ਦੀ ਆਗਿਆ ਦੇ ਵਿੱਚ ਹੀ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਬਤੀਤ ਕੀਤੀ ਸੀ। ਸਤਿਗੁਰਾਂ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਹੀ ਸਾਰਾ ਆਪਣਾ ਜੀਵਨ ਮਹਾਰਾਜ ਜੀ ਦੀ ਆਗਿਆ ਦੇ ਵਿੱਚ ਹੀ ਉਹਨਾਂ ਨੇ ਲਾ ਦਿੱਤਾ ਸੀ ਭਾਈ ਬਾਲਾ ਜੀ ਨੇ। ਤੋ ਭਾਈ ਬਾਲਾ ਜੀ ਜਿਹੜੇ ਸਨ ਸਾਧ ਸੰਗਤ ਜੀ, ਉਹ ਜਦੋਂ ਕਹਿ ਲਓ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜੋਤੀ ਜੋਤ ਸਮਾ ਗਏ ਸਨ, ਉਸ ਸਮੇਂ ਭਾਈ ਬਾਲਾ ਜੀ ਤਲਵੰਡੀ ਨਗਰ ਦੇ ਵਿੱਚ ਹੀ ਸਨ। ਪਤਾ ਚੱਲਿਆ ਕਿ ਮਹਾਰਾਜ ਜੀ ਜੋਤੀ ਜੋਤ ਸਮਾ ਗਏ। ਇਹ ਪਤਾ ਕੀਤਾ ਕਿ ਹੁਣ ਆਪਣੀ ਥਾਂ 'ਤੇ ਕਿਹਨਾਂ ਨੂੰ ਗੱਦੀ ਦੇ ਗਏ ਹੈ, ਤਾਂ ਪਤਾ ਚੱਲਿਆ ਕਿ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਖਡੂਰ ਸਾਹਿਬ ਰਹਿਣ ਵਾਲੇ ਆ। ਭਾਈ ਬਾਲਾ ਜੀ ਦਾ ਅਤੇ ਗੁਰੂ ਅੰਗਦ ਸਾਹਿਬ ਜੀ ਦਾ ਬਹੁਤਾ ਜ਼ਿਆਦਾ ਮੇਲ ਮਿਲਾਪ ਅਜੇ ਨਹੀਂ ਹੋਇਆ ਸੀ। ਤੋ ਭਾਈ ਬਾਲਾ ਜੀ ਚੱਲ ਗਏ, ਖਡੂਰ ਸਾਹਿਬ ਆ ਗਏ, ਮੱਥਾ ਟੇਕਿਆ ਮਹਾਰਾਜ ਜੀ ਨੂੰ। ਅੰਤਰਜਾਮੀ ਸਤਿਗੁਰਾਂ ਨੇ ਭਾਈ ਬਾਲੇ ਜੀ ਨੂੰ ਵੇਖ ਕਰਕੇ ਬੜੀ ਖੁਸ਼ੀ ਪ੍ਰਗਟ ਕੀਤੀ। ਫਿਰ ਵੀ ਸੰਗਤਾਂ ਦੇ ਮਨਾਂ ਦਾ ਖਿਆਲ ਉਹਨਾਂ ਨੂੰ ਸਮਝਾਉਣ ਵਾਸਤੇ ਪੁੱਛ ਲਿਆ ਕਿ ਭਾਈ ਤੂੰ ਕੌਣ ਹੈ, ਤੇਰਾ ਨਾਮ ਕੀ ਹੈ, ਤੇਰਾ ਗੁਰੂ ਕੌਣ ਹੈ, ਕਿਉਂਕਿ ਤੇਰੇ ਸੁਭਾਅ ਦੇ ਵਿੱਚੋਂ ਮੈਨੂੰ ਮੇਰੇ ਗੁਰੂ ਦੀ ਮਹਿਕ ਆ ਰਹੀ ਹੈ। ਭਾਈ ਬਾਲਾ ਜੀ ਕਹਿੰਦੇ, ਮਹਾਰਾਜ ਤੁਹਾਡੇ ਗੁਰੂ ਤੇ ਮੇਰੇ ਗੁਰੂ ਵਿੱਚ ਕੋਈ ਫਰਕ ਨਹੀਂ ਹੈ। ਜੋ ਤੁਹਾਡਾ ਗੁਰੂ ਹੈ ਗੁਰੂ ਨਾਨਕ ਸਾਹਿਬ, ਉਹੀ ਮੇਰਾ ਗੁਰੂ ਹੈ। ਮਹਾਰਾਜ ਜੀ ਬੜੇ ਵਿਰਾਗ ਦੇ ਵਿੱਚ ਰਿਹਾ ਕਰਦੇ ਸੀ ਗੁਰੂ ਅੰਗਦ ਸਾਹਿਬ।
ਪੁੱਛਿਆ ਕਿ ਪੁਰਖਾ ਭਲਿਆ, ਤੂੰ ਗੁਰੂ ਨਾਨਕ ਸਾਹਿਬ ਜੀ ਦੇ ਕਿੰਨਾ ਕੁ ਚਿਰ ਦਰਸ਼ਨ ਕੀਤੇ ਐ? ਹੱਥ ਜੋੜ ਕੇ ਕਹਿੰਦਾ, ਮਹਾਰਾਜ ਮੇਰੀ ਤਾਂ ਸਾਰੀ ਜ਼ਿੰਦਗੀ ਹੀ ਉਹਨਾਂ ਦੇ ਦਰਸ਼ਨ ਕਰਦਿਆਂ ਲੰਘੀ। ਘੁੱਟ ਕੇ ਗਲਵੱਕੜੀ ਵਿੱਚ ਲੈ ਲਿਆ। ਕਹਿਣ ਲੱਗੇ, ਉਹ ਪੁਰਖਾ, ਫਿਰ ਐਂ ਕਰ, ਮੈਨੂੰ ਮੇਰੇ ਮਾਲਕ ਦੀ ਕੋਈ ਕਹਾਣੀ ਸੁਣਾ, ਉਹਨਾਂ ਦੀ ਕੋਈ ਗੱਲਬਾਤ ਸੁਣਾ। ਤਾਂ ਫਿਰ ਭਾਈ ਬਾਲਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੀਆਂ ਸਾਖੀਆਂ ਸੁਣਾਉਣੀਆਂ ਸ਼ੁਰੂ ਕੀਤੀਆਂ ਸੀ। ਉਹ ਇਤਿਹਾਸ ਬਣਿਆ ਗੁਰੂ ਨਾਨਕ ਸਾਹਿਬ ਜੀ ਦੀਆਂ ਬਚਪਨ ਤੋਂ ਲੈ ਕੇ ਜਿੰਨਾ ਚਿਰ ਨਾਲ ਰਹੇ, ਉਹ ਸਾਰੀ ਕੱਲੀ ਕੱਲੀ ਸਾਖੀ Katha ਸੁਣਾਈ। ਮਹਾਰਾਜ ਜੀ ਨੇ ਸੁਣੀ। ਉੱਥੇ ਬਾਬਾ ਬੁੱਢਾ ਸਾਹਿਬ, ਗੁਰੂ ਅਮਰਦਾਸ ਮਹਾਰਾਜ, ਹੋਰ ਬੜੇ ਜਿਹੜੇ ਗੁਰੂ ਅੰਗਦ ਸਾਹਿਬ ਜੀ ਦੇ ਸੇਵਾਦਾਰ ਸਿੱਖ ਸਨ, ਉਹਨਾਂ ਨੇ ਭਾਈ ਉਹ ਸਾਰੀਆਂ ਸਾਖੀਆਂ ਸੁਣੀਆਂ। ਔਰ ਇੱਕ ਭਾਈ ਪੈੜਾ ਮੋਖਾ ਜੀ ਸੀ, ਜਿਨ੍ਹਾਂ ਨੇ ਉਹ ਸਾਖੀ ਲਿਖ ਲਈ ਤੇ ਉਹਨੂੰ ਭਾਈ ਬਾਲੇ ਵਾਲੀ ਜਨਮ ਸਾਖੀ ਕਿਹਾ ਜਾਂਦਾ ਸੀ ਸਿੱਖ ਪੰਥ ਵਿੱਚ। ਗੁਰੂ ਨਾਨਕ ਸਾਹਿਬ ਜੀ ਦੀਆਂ ਸਾਰੀਆਂ ਜਦੋਂ ਸਾਖੀਆਂ ਸੁਣਾ ਦਿੱਤੀਆਂ, ਸੁਣਾ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਨਾਲ ਫਿਰ ਕਿਹਾ ਕਿ ਮਹਾਰਾਜ ਕਿਰਪਾ ਕਰੋ, ਹੁਣ ਤੁਸੀਂ ਵੀ ਮੈਨੂੰ ਉਪਦੇਸ਼ ਦੇ ਦਿਓ। ਤਾਂ ਮਹਾਰਾਜ ਜੀ ਹੱਸ ਕੇ ਕਹਿਣ ਲੱਗੇ ਕਿ ਭਾਈ ਤਿਨ ਕਉ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੇਉ। ਜਿਨ੍ਹਾਂ ਦਾ ਗੁਰੂ ਗੁਰੂ ਨਾਨਕ ਦੇਵ ਹੈ, ਉਹਨਾਂ ਨੂੰ ਫਿਰ ਕਿਸੇ ਹੋਰ ਉਪਦੇਸ਼ ਦੀ ਲੋੜ ਨਹੀਂ ਰਹਿੰਦੀ। ਉਹਨਾਂ ਨੂੰ ਕੀ ਹੁਣ ਉਪਦੇਸ਼ ਦੇ ਦਈਏ? ਤੁਸੀਂ ਤਾਂ ਗੁਰੂ ਮਹਾਰਾਜ ਜੀ ਦੀ ਸਾਰੀ ਜ਼ਿੰਦਗੀ ਸੰਗਤ ਮਾਣੀ ਹੈ, ਤੁਹਾਡੇ 'ਤੇ ਤਾਂ ਗੁਰੂ ਨਾਨਕ ਦੇਵ ਜੀ ਦੀ ਅਪਾਰ ਖੁਸ਼ੀ ਹੋਈ ਹੋਈ ਹੈ। ਇਹਦਾ ਮਹਾਰਾਜ ਜੀ ਨੇ ਸੰਗਤ ਜੀ ਉੱਥੇ ਕਹਿ ਲਓ ਕਿ ਸੰਗਤ ਵਿੱਚ ਰਹੇ, ਗਲ ਨਾਲ ਲਾਇਆ, ਬੜਾ ਪ੍ਰੇਮ ਹੋਇਆ ਆਪੋ ਵਿੱਚ ਹੀ। ਤੇ ਉੱਥੇ ਫਿਰ ਭਾਈ ਬਾਲਾ ਜੀ ਨੇ ਖਡੂਰ ਸਾਹਿਬ ਵੀ ਆਪਣਾ ਸਰੀਰ ਤਿਆਗਿਆ। ਜਦੋਂ ਅੱਜ ਵੀ ਆਪਾਂ ਸ੍ਰੀ ਖਡੂਰ ਸਾਹਿਬ ਜਾਂਦੇ ਹਾਂ ਤਾਂ ਉੱਥੇ ਜਾ ਕੇ ਜਦੋਂ ਦਰਸ਼ਨ ਕਰੀਏ ਗੁਰੂ ਘਰਾਂ ਦੇ, ਤੇ ਜਿੱਥੇ ਮਹਾਰਾਜ ਜੀ ਦੇ ਲੰਗਰ ਚੱਲਦੇ ਰਹੇ, ਉੱਥੇ ਭਾਈ ਜਿੱਥੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਬੈਠਿਆ ਕਰਦੇ ਸੀ ਆ ਕੇ, ਉੱਥੇ ਨਾਲ ਹੀ ਭਾਈ ਬਾਲਾ ਜੀ ਦੀ ਉਹ ਸਮਾਧੀ ਬਣੀ ਹੋਈ ਹੈ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਸੀ। ਅੱਜ ਵੀ ਉਸੇ ਤਰ੍ਹਾਂ ਹੀ ਉੱਥੇ ਬਹੁਤ ਸੋਹਣਾ ਕਹਿ ਲਓ ਕਿ ਬਣਾਇਆ ਹੋਇਆ ਹੈ ਥੜਾ। ਇੱਦਾਂ ਇਹ ਸਨ ਭਾਈ ਬਾਲਾ ਜੀ, ਜੋ ਬਚਪਨ ਤੋਂ ਹੀ ਲੈ ਕਰਕੇ ਆਪਣੇ ਆਖਰੀ ਸਵਾਸਾਂ ਤੱਕ ਬੜੇ ਉਪਰਾਮਤਾ ਦੇ ਵਿੱਚ ਰਹੇ। ਸੰਸਾਰ ਦੀ ਕੋਈ ਜ਼ਿਆਦਾ ਖਿੱਚ ਨਾ ਉਹਨਾਂ ਨੇ ਕੀਤੀ ਸੀ। ਗੁਰੂ ਨਾਨਕ ਸਾਹਿਬ ਜੀ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਹੋਇਆਂ ਹੀ ਸਦਾ ਆਪਣੀ ਜੀਵਨੀ, ਆਪਣੀ ਜ਼ਿੰਦਗੀ ਬਤੀਤ ਕੀਤੀ ਔਰ ਆਖਰੀ ਸਵਾਸ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲੇ ਉੱਥੇ ਲਿਆ ਸੀ ਖਡੂਰ ਸਾਹਿਬ।
ਇਹਦਾ ਭਾਈ ਇਹ ਭਾਈ ਬਾਲਾ ਜੀ ਹੋਏ ਗੁਰੂ ਨਾਨਕ ਸਾਹਿਬ ਜੀ ਦੇ ਪਹਿਲੇ ਸਿੱਖਾਂ ਵਿੱਚੋਂ। ਉੱਥੇ ਭਾਈ ਤਾਰੂ ਪੋਪੜ ਜੀ ਹੋਏ। ਭਾਈ ਤਾਰੂ ਪੋਪੜ ਜੀ ਦਾ ਕੋਈ ਬਹੁਤਾ ਜ਼ਿਆਦਾ ਇਤਿਹਾਸ ਨਹੀਂ ਮਿਲਦਾ, ਪਰ ਕੁਝ ਕੁਝ ਸਾਖੀਆਂ ਸੰਗਤ ਜੀ ਮਿਲਦੀਆਂ ਹਨ। ਕਹਿੰਦੇ ਹੈ ਕਿ ਇਹ ਭਾਈ ਤਾਰੂ ਜਿਹੜਾ ਸੀ ਪੋਪੜ ਜਾਤੀ ਦਾ ਹੋਇਆ, ਇਹਦਾ ਨਾਮ ਤਾਰਾ ਕਰਕੇ ਵੀ ਆਉਂਦਾ ਹੈ। ਗੁਰੂ ਨਾਨਕ ਸਾਹਿਬ ਜੀ ਨੂੰ ਇਹ ਕਰਤਾਰਪੁਰ ਸਾਹਿਬ ਦੇ ਵਿੱਚ ਆ ਕੇ ਮਿਲਿਆ ਸੀ ਬੱਚਾ। ਉੱਥੇ ਇਹਦਾ ਸ਼ਾਇਦ ਨਾਂ ਨਹੀਂ ਕੋਈ ਬਹੁਤਾ ਜ਼ਿਆਦਾ ਲਿਖਿਆ ਹੋਇਆ, ਪਰ ਇਹੀ ਅਨੁਮਾਨ ਲਾਇਆ ਜਾਂਦਾ ਹੈ ਕਿ ਇਹ ਨਾ ਰੋਜ਼ ਹੀ ਸਾਧ ਸੰਗਤ ਜੀ ਜਦੋਂ ਮਹਾਰਾਜ ਜੀ ਆ ਕੇ ਸਿੰਘਾਸਨ 'ਤੇ ਬੈਠਦੇ ਨਾ ਕਰਤਾਰਪੁਰ ਸਾਹਿਬ, ਇਹ ਬੱਚਾ ਰੋਜ਼ ਹੀ ਅੰਮ੍ਰਿਤ ਵੇਲੇ ਦੇ ਨਾਲ, ਅੱਜ ਜਿਵੇਂ ਹੁਣ ਅੰਮ੍ਰਿਤ ਵੇਲਾ ਹੋਇਆ ਹੈ ਨਾ, ਅਤੇ ਸੰਗਤ ਸੱਜਦੀ ਹੈ, ਦੀਵਾਨ ਸੱਜ ਜਾਂਦੇ ਆ, ਇਹ ਬੱਚਾ ਰੋਜ਼ ਹੀ ਉੱਠ ਕੇ ਅਤੇ ਮਹਾਰਾਜ ਜੀ ਦੇ ਕੋਲੇ ਆਇਆ ਕਰੇ, ਸੰਗਤ 'ਚ ਬੈਠਿਆ ਕਰੇ, ਬੈਠ ਕੇ ਸਾਰੀ ਕਥਾ ਵਾਰਤਾ ਮਹਾਰਾਜ ਦਾ ਉਪਦੇਸ਼ ਸੁਣਿਆ ਕਰੇ। ਸੁਣਨ ਤੋਂ ਬਾਅਦ ਕੁਝ ਸੇਵਾ ਕਰਦਾ ਅਤੇ ਫਿਰ ਚੁੱਪ ਕਰਕੇ ਚਲਿਆ ਜਾਂਦਾ। ਕੁਝ ਮਾਈ ਭਾਈ ਵੀ ਦੇਖਦੇ ਰੋਜ਼ ਬੱਚੇ ਵੱਲ ਵੇਖ ਕੇ ਬੜੇ ਖੁਸ਼ ਹੁੰਦੇ ਜੀ, ਬੱਚਾ ਕਿੰਨਾ ਚਾਅ ਦੇ ਨਾਲ ਆਉਂਦਾ ਹੈ। ਆਪਾਂ ਨੂੰ ਵੀ ਹੋ ਜਾਂਦਾ ਜਦੋਂ ਆਪਾਂ ਰੋਜ਼ ਬੈਠਦੇ ਹਾਂ, ਕੋਈ ਇੱਕ ਬੱਚਾ ਹੋਵੇ ਛੋਟਾ ਜਿਹਾ, ਕੋਈ 5-7 ਵਰ੍ਹਿਆਂ ਦਾ, ਉਹ ਨਿੱਤ ਆ ਕੇ ਸਿਆਣਿਆਂ ਵਾਂਗੂ ਬੈਠ ਕੇ ਅਤੇ ਇਹ ਕਥਾ ਵਾਰਤਾ ਸੁਣੇ, ਪਾਠ ਕਰੇ, ਅਤੇ ਸਾਨੂੰ ਵੀ ਮਨ ਦੇ ਅੰਦਰ ਬੜੀ ਖੁਸ਼ੀ ਹੁੰਦੀ ਕਿ ਦੇਖੋ ਜੀ ਬੱਚੇ ਦੇ ਕਿੱਡੇ ਸੋਹਣੇ ਸੰਸਕਾਰ ਹੈ। ਤੋ ਤਿਵੇਂ ਇਹ ਭਾਈ ਤਾਰੂ ਪੋਪੜ ਜਦੋਂ ਆਉਂਦਾ, ਸੰਗਤਾਂ ਵੇਖ ਕੇ ਬੜੀਆਂ ਖੁਸ਼ ਵੀ ਹੁੰਦੀਆਂ। ਤੋ ਅੰਤਰਜਾਮੀ ਸਤਿਗੁਰੂ ਮਹਾਰਾਜ ਜੀ ਨੇ ਸਿੱਖਾਂ ਦੇ ਮਨਾਂ ਦੇ ਅੰਦਰ ਕੁਝ ਕੁ ਹੋਰ ਭਗਤੀ ਦਾ, ਸੰਗਤ ਦਾ ਚਾਅ ਪੈਦਾ ਕਰਨ ਵਾਸਤੇ ਇੱਕ ਦਿਨ ਫਿਰ ਉਹ ਬੱਚੇ ਨੂੰ ਪੁੱਛ ਹੀ ਲਿਆ। ਮਹਾਰਾਜ ਨੇ ਬੱਚੇ ਨੂੰ ਬੁਲਾਇਆ ਕੋਲੇ, ਕੋਲ ਬੁਲਾ ਕੇ ਤੇ ਸਤਿਗੁਰੂ ਜੀ ਨੇ ਪੁੱਛਿਆ ਵੀ ਬੱਚੇ ਕਾਕਾ, ਤੇਰੀ ਉਮਰ ਤਾਂ ਅਜੇ ਖੇਡਣ ਮੱਲਣ ਦੀ ਹੈ, ਤੂੰ ਆਪਣੀ ਨੀਂਦ ਛੱਡ ਕੇ ਤੇ ਪਹਿਰ ਰਾਤ ਰਹਿੰਦੀਆਂ ਇੱਥੇ ਸਤ ਸੰਗਤ ਵਿੱਚ ਆ ਜਾਂਦਾ, ਕੀ ਕਾਰਨ ਤੇਰਾ ਨਿੱਤ ਇੱਥੇ ਆਉਣ ਦਾ? ਤਾਂ ਉਸੇ ਸਮੇਂ ਸੰਗਤ ਜੀ ਬੱਚਾ ਕਹਿਣ ਲੱਗਾ, ਮਹਾਰਾਜ ਦੱਸੀਏ ਤਾਂ ਉਹਨਾਂ ਨੂੰ ਜਿਨ੍ਹਾਂ ਨੂੰ ਪਤਾ ਨਾ ਹੋਵੇ, ਤੁਸੀਂ ਤਾਂ ਸਾਰਾ ਕੁਝ ਹੀ ਜਾਣਦੇ ਹੋ। ਮਹਾਰਾਜ ਕਹਿੰਦੇ ਆ ਸੰਗਤ ਸੁਣਨਾ ਚਾਹੁੰਦੀ ਹੈ ਤੇਰੇ ਮੂੰਹੋਂ, ਦੱਸ ਕੀ ਕਾਰਨ ਹੋਇਆ ਹੈ ਕਾਕਾ ਤੇਰਾ, ਤੂੰ ਇੰਨਾ ਇਹ ਬੱਚਾ ਬਚਪਨ ਤਾਂ ਹੁੰਦਾ ਖੇਡਣ ਮੱਲਣ ਦਾ, ਅਤੇ ਸਾਰੇ ਸੁੱਤੇ ਨੇ ਬੱਚੇ, ਪਰ ਤੂੰ ਅੰਮ੍ਰਿਤ ਵੇਲੇ ਨਾਲ ਹੀ ਇੱਥੇ ਆ ਜਾਂਦਾ, ਸਾਰੀ ਸੰਗਤ ਕਰਕੇ ਅਤੇ ਫਿਰ ਘਰ ਨੂੰ ਜਾਂਦਾ।
ਤਾਂ ਬੱਚਾ ਸੰਗਤ ਜੀ ਕਹਿਣ ਲੱਗਾ ਉਸ ਸਮੇਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਾ, ਮਹਾਰਾਜ ਗੱਲ ਕੀ ਹੋਇਆ ਕਿ ਇੱਕ ਦਿਨ ਦੀ ਗੱਲ, ਮਾਂ ਮੇਰੀ ਘਰ ਦੇ ਵਿੱਚ ਕੋਈ ਕੰਮ ਕਰਦੀ ਸੀ, ਰੋਟੀ ਬਣਾਉਣੀ ਸੀ ਤੇ ਮੈਨੂੰ ਕਿਹਾ, ਪੁੱਤਰ ਐਂ ਕਰ, ਤੂੰ ਚੁੱਲ੍ਹੇ ਵਿੱਚ ਅੱਗ ਬਾਲ ਦੇ। ਤੂੰ ਕਹਿਣ ਲੱਗਾ, ਮੈਂ ਮਾਤਾ ਦੀ ਗੱਲ ਮੰਨ ਕੇ ਲੱਕੜਾਂ ਲਿਆਂਦੀਆਂ ਤੇ ਵੱਡੀਆਂ ਵੱਡੀਆਂ ਲੱਕੜਾਂ ਮੈਂ ਲਾ ਦਿੱਤੀਆਂ, ਤੇ ਹੁਣ ਮੈਂ ਅੱਗ ਬਾਲਣ ਲੱਗਾ ਤੇ ਮਹਾਰਾਜ ਉਹ ਲੱਕੜਾਂ ਨੂੰ ਅੱਗ ਲੱਗੇ ਹੀ ਨਾ। ਜਦੋਂ ਅੱਗ ਲੱਗੀ ਨਾ ਤੇ ਮੈਂ ਕਿਹਾ, ਮਾਂ ਮੇਰੇ ਤੋਂ ਅੱਗ ਨਹੀਂ ਬਲਦੀ। ਮਾਂ ਚੁੱਲ੍ਹੇ ਵੱਲ ਵੇਖ ਕੇ ਤੇ ਕਹਿਣ ਲੱਗੀ, ਪੁੱਤਰ ਆਹ ਵੱਡੀਆਂ ਲੱਕੜਾਂ ਨਹੀਂ, ਪਹਿਲਾਂ ਛੋਟੀਆਂ ਛੋਟੀਆਂ ਲੱਕੜਾਂ ਲਾ, ਆਹ ਸੁੱਕਾ ਜਿਹਾ ਜਿਹੜੇ ਕੱਖ ਤੀਲੇ ਆਦਿਕ ਨੇ ਨਾ, ਪਹਿਲਾਂ ਇਹ ਵਿੱਚ ਲਾ ਚੁੱਲ੍ਹੇ 'ਚ ਥੱਲੇ, ਤੇ ਇਹਨਾਂ ਲਾਗੇ ਅੱਗ ਬਾਲ। ਉਹਨਾਂ ਸਮਿਆਂ ਦੇ ਵਿੱਚ ਜਿਵੇਂ ਪੱਥਰ ਆਦਿਕ ਰਗੜ ਕੇ ਅੱਗ ਬਾਲੀ ਜਾਂਦੀ ਹੁੰਦੀ ਸੀ। ਤੇ ਉਸ ਸਮੇਂ ਫਿਰ ਉਹ ਬੱਚਾ ਕਹਿੰਦਾ, ਜੀ ਮਹਾਰਾਜ ਮੈਂ ਛੋਟੀਆਂ ਲੱਕੜਾਂ ਰੱਖੀਆਂ, ਜਦੋਂ ਅੱਗ ਘਸਾਈ ਤੇ ਅੱਗ ਬਲ ਕੇ ਤੇ ਬੜੀ ਛੇਤੀ ਉਹਨਾਂ ਲੱਕੜਾਂ ਨੂੰ ਲੱਗ ਗਈ, ਉਹਨਾਂ ਨੂੰ ਲੱਗੀ ਤੇ ਫਿਰ ਵੱਡੀਆਂ ਲੱਕੜਾਂ ਮੈਂ ਉੱਤੇ ਰੱਖੀਆਂ। ਮਹਾਰਾਜ ਇਹ ਦੇਖ ਕਰਕੇ ਤੇ ਮੇਰੇ ਮਨ ਦੇ ਵਿੱਚ ਇੱਕ ਖਿਆਲ ਆਇਆ ਕਿ ਜਿਹੜੀ ਮੌਤ ਹੈ ਉਹਦਾ ਵੀ ਸੁਭਾਅ ਅੱਗ ਵਰਗਾ ਹੀ ਹੋਣਾ ਹੋਵੇ ਨਾ ਕਿਤੇ, ਜਿਵੇਂ ਇਹ ਅੱਗ ਛੋਟੀਆਂ ਲੱਕੜਾਂ ਨੂੰ ਪਹਿਲਾਂ ਖਾ ਗਈ, ਕਿਤੇ ਮੌਤ ਵੀ ਛੋਟੇ ਬੱਚਿਆਂ ਨੂੰ ਪਹਿਲਾਂ ਮਾਰ ਕੇ ਖਾ ਜਾਵੇ। ਮੈਂ ਅਜੇ ਛੋਟਾ ਹਾਂ, ਕੀ ਪਤਾ ਮੇਰੀ ਮੌਤ ਕਿਤੇ ਪਹਿਲਾਂ ਹੀ ਨਾ ਹੋ ਜਾਵੇ। ਇਸ ਕਰਕੇ ਨਿੱਕੀ ਉਮਰੇ ਜੇ ਮੈਂ ਮਰ ਗਿਆ ਤਾਂ ਅੱਗੇ ਦਾ ਪਤਾ ਮੇਰਾ ਕੁਝ ਨਹੀਂ ਵੀ ਅੱਗੇ ਫਿਰ ਕੀ ਮੇਰਾ ਹਿਸਾਬ ਕਿਤਾਬ ਹੋਵੇਗਾ। ਤਾਂ ਕਰਕੇ ਮਹਾਰਾਜ ਮੇਰੇ ਮਨ 'ਚ ਫਿਰ ਵੈਰਾਗ ਜਿਹਾ ਹੋ ਗਿਆ ਅਤੇ ਮੈਂ ਫਿਰ ਤੁਹਾਡੀ ਸੰਗਤ ਵਿੱਚ ਇੱਥੇ ਆਉਣਾ ਸ਼ੁਰੂ ਕਰ ਦਿੱਤਾ ਕਿ ਮੈਂ ਹੁਣ ਜਿੰਨੀ ਕੁ ਮੇਰੀ ਜ਼ਿੰਦਗੀ ਹੈਗੀ ਹੈ ਉਹਨੂੰ ਮੈਂ ਤੁਹਾਡੇ ਕੋਲੇ ਤੁਹਾਡੇ ਦਰਸ਼ਨ ਕਰਕੇ ਤੁਹਾਡੇ ਬਚਨ ਸੁਣ ਕੇ ਇਹਨੂੰ ਸਫਲ ਹੀ ਬਣਾ ਲਵਾਂ। ਇਹ ਸੁਣਦਿਆਂ ਸਾਰ ਜਿੰਨੀ ਸਾਰੀ ਸੰਗਤ ਸੀ ਨਾ, ਉਹਨਾਂ ਦੀ ਨੀਵੀਂ ਪੈ ਗਈ। ਮਹਾਰਾਜ ਜੀ ਬੱਚੇ ਕੋ ਸੁਣ ਕੇ ਉਹਨੂੰ ਬੱਚੇ ਨੂੰ ਬੜੇ ਮਹਾਰਾਜ ਨੇ ਸ਼ਾਬਾਸ਼ ਦਿੱਤੀ। ਤੇ ਇਧਰ ਸਤਿਗੁਰੂ ਜੀ ਨੇ ਸੰਗਤ ਨੂੰ ਪ੍ਰੇਰ ਕੇ ਕਿਹਾ, ਦੇਖੋ ਭਾਈ ਆਪਾਂ ਕਿੰਨੇ ਕਿੰਨੇ ਵੱਡੇ ਹੋ ਗਏ, ਕਿੰਨੀਆਂ ਵੱਡੀਆਂ ਉਮਰਾਂ ਹੋ ਗਈਆਂ, ਸਾਡੇ ਮਨਾਂ ਅੰਦਰ ਕਦੀ ਇਹ ਖਿਆਲ ਹੀ ਨਹੀਂ ਆਇਆ ਕਿ ਆਪਣੀ ਜ਼ਿੰਦਗੀ ਜਿਹੜੀ ਹੈ ਪਤਾ ਨਹੀਂ ਕਿਹੜੇ ਸਮੇਂ ਸੱਦਾ ਆ ਜੇ, ਬੁਲਾਵਾ ਆ ਜੇ, ਤੁਰਨਾ ਪੈ ਜੂ ਇੱਥੋਂ। ਤੇ ਆਪਾਂ ਵੀ ਸੰਗਤ ਕਰਨੀ ਰੱਜ ਰੱਜ ਕੇ, ਸ਼ਬਦ ਦੀ ਕਮਾਈ ਕਰਨੀ, ਨਾਮ ਜਪਣਾ, ਭਜਨ ਬੰਦਗੀ ਕਰਨੀ, ਉਹ ਸਾਡੇ ਖਿਆਲਾਂ 'ਚ ਹੀ ਨਹੀਂ ਕਿਤੇ ਹੈ। ਆ ਬੱਚੇ ਤੋਂ ਹੀ ਸਿੱਖਿਆ ਲੈ ਲਓ, ਇਹਨੂੰ ਇਹ ਸਮਝ ਪੈ ਗਈ ਹੈ। ਤੁਸੀਂ ਵੀ ਭਾਈ ਹੁਣ ਇਸੇ ਤਰ੍ਹਾਂ ਸੰਗਤ ਕਰੋ। ਉਸ ਸਮੇਂ ਸਾਧ ਸੰਗਤ ਜੀ ਮਹਾਰਾਜ ਨੇ ਕਿਹਾ, ਬੱਚੇ ਇਸੇ ਤਰ੍ਹਾਂ ਤੂੰ ਸੰਗਤ ਰੋਜ਼ ਕਰਦਾ ਰਹਿ।
ਜਿਹੜਾ ਤੇਰਾ ਕਾਲ ਦਾ ਭੈ ਹੈ, ਇਹ ਅਸੀਂ ਦੂਰ ਕਰ ਦਿੰਦੇ ਹਾਂ। ਮਹਾਰਾਜ ਜੀ ਨੇ ਬੱਚੇ ਨੂੰ ਸਾਧ ਸੰਗਤ ਜੀ ਗਿਆਨ ਦੀ ਬਖਸ਼ਿਸ਼ ਕੀਤੀ, ਮੌਤ ਦਾ ਭੈ ਉਸ ਦਾ ਦੂਰ ਕਰ ਦਿੱਤਾ, ਉਹਨੂੰ ਆਤਮਿਕ ਗਿਆਨ ਬਖਸ਼ਿਸ਼ ਕਰ ਦਿੱਤਾ। ਉਹ ਬੱਚੇ ਦੇ ਪਰਥਾਏ ਮਹਾਰਾਜ ਨੇ ਬਾਣੀ ਵਿੱਚ ਸ਼ਬਦ ਵੀ ਉਚਾਰਿਆ, ਨਾਨਕ ਇਹੋ ਜੀਉ ਮਛਲੀ ਝੀਵਰ ਤ੍ਰਿਸ਼ਨਾ ਕਾਲ, ਮਨੁਆ ਅੰਧ ਨਾ ਚੇਤਈ ਪੜੈ ਅਚਿੰਤਾ ਜਾਲ। ਨਾਨਕ ਚਿੱਤ ਅਚੇਤ ਹੈ ਚਿੰਤਾ ਬੱਧਾ ਜਾਏ, ਨਦਰ ਕਰੇ ਜੇ ਆਪਣੀ ਤਾਂ ਆਪੇ ਲਏ ਮਿਲਾਏ। ਇਹ ਪਾਵਨ ਜਿਹੜਾ ਸ਼ਬਦ ਹੈ, ਇਹ ਵੀ ਕਹਿ ਲਓ ਕਿ ਉਹ ਬੱਚੇ ਨੂੰ ਹੀ ਉਪਦੇਸ਼ ਦੇ ਰਿਹਾ ਹੈ। ਇੱਦਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਉਹ ਬੱਚੇ ਨੂੰ ਆਤਮਿਕ ਗਿਆਨ ਦਾ ਚਾਨਣਾ ਦਿੱਤਾ। ਅਤੇ ਉਹ ਬੱਚਾ ਜਿਹੜਾ ਸੀ ਸਾਧ ਸੰਗਤ ਜੀ, ਮਹਾਰਾਜ ਦੇ ਹੁਕਮ ਅਨੁਸਾਰ ਆਪਣੇ ਕਹਿ ਲਓ ਨਿਵਾਸ ਥਾਂ 'ਤੇ ਚਲਿਆ ਗਿਆ। ਇਹਨੂੰ ਮਹਾਰਾਜ ਨੇ ਕਿਹਾ ਸੀ ਕਿ ਤੂੰ ਹੁਣ ਪਰਉਪਕਾਰ ਕਰਨਾ ਹੈ, ਇਹ ਲੰਗਰ ਚਲਾਇਆ ਕਰੇ, ਪਰਉਪਕਾਰ ਕਰਿਆ ਕਰੇ। ਕਰਦਿਆਂ ਕਰਦਿਆਂ ਕਹਿੰਦੇ ਸਮਾਂ ਕੁਝ ਲੰਘਾ ਅਤੇ ਬਾਬਰ ਇੱਕ ਵਾਰੀ ਲਾਹੌਰ 'ਤੇ ਚੜ੍ਹ ਕੇ ਆ ਗਿਆ। ਜਦੋਂ ਲਾਹੌਰ 'ਤੇ ਚੜ੍ਹ ਕੇ ਆਇਆ, ਉਹਨੇ ਪਿੰਡਾਂ ਸ਼ਹਿਰਾਂ ਨੂੰ ਬੜਾ ਉਜਾੜ ਦਿੱਤਾ। ਲੋਕ ਜਿਹੜੇ ਸੀ ਬੜੇ ਸਹਿਮ ਗਏ ਅਤੇ ਕਹਿੰਦੇ ਕਿ ਭਾਈ ਤਾਰੂ ਜੀ ਜਿਹੜੇ ਸਨ, ਇਹਨਾਂ ਨੂੰ ਪਤਾ ਚੱਲਾ ਕਿ ਜਿਹੜਾ ਬਾਬਰ ਹੈ ਇਹਨੂੰ ਰਾਜ ਭਾਗ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਨਾਲ ਹੀ ਮਿਲਿਆ ਹੋਇਆ ਸੀ ਵੀ ਸੱਤਾਂ ਪੀੜ੍ਹੀਆਂ ਤੱਕ ਇਹ ਰਾਜ ਕਰੇਗਾ। ਅਤੇ ਇਹ ਵੀ ਕਿਹਾ ਸੀ ਕਿ ਜੇ ਤੂੰ ਜ਼ੁਲਮ ਕਰੇਗਾ ਤਾਂ ਤੁਹਾਡੀ ਕੁਲ ਚੋਂ ਰਾਜ ਚਲਿਆ ਜਾਵੇਗਾ। ਕੀ ਹੋਇਆ? ਕਹਿੰਦੇ ਕਿ ਇਹ ਭਾਈ ਤਾਰੂ ਜੀ ਉਸ ਸਮੇਂ ਆਪਣੇ ਘਰ ਦੇ ਵਿੱਚ ਹੀ ਸਨ। ਇਹਨਾਂ ਦੀ ਮਾਤਾ ਸੀ, ਇੱਕ ਭੈਣ ਸੀ, ਇਹ ਆਪ ਸੀ। ਪਰਉਪਕਾਰ ਦੀ ਭਾਵਨਾ ਦੇ ਨਾਲ ਇਹ ਆਸੇ-ਪਾਸੇ ਗਰੀਬਾਂ ਲੋਕਾਂ ਦੀ ਬੜੀ ਮਦਦ ਕਰਿਆ ਕਰਦਾ ਸੀ। ਲਾਹੌਰ ਨੂੰ ਜਦੋਂ ਸਾਧ ਸੰਗਤ ਜੀ ਬਾਬਰ ਨੇ ਆ ਕੇ ਅੱਗ ਲਾ ਦਿੱਤੀ, ਘਰਾਂ ਦੇ ਘਰ ਸੜਨ ਲੱਗੇ, ਲੋਕ ਤਰਾਹ ਤਰਾਹ ਕਰਦੇ ਆ, ਸਿਪਾਹੀ ਲੋਕਾਂ ਨੂੰ ਫੜ ਕੇ ਧੂ ਧੂ ਕੇ ਲੈ ਕੇ ਜਾ ਰਹੇ ਨੇ। ਇਹ ਲੱਗੀ ਹੋਈ ਅੱਗ ਨੂੰ ਵੇਖ ਕੇ ਤੇ ਭਾਈ ਤਾਰੂ ਪੋਪੜ ਦੇ ਮਨ ਦੇ ਵਿੱਚ ਪਰਉਪਕਾਰ ਦਾ ਖਿਆਲ ਆਇਆ। ਕੀ ਕੀਤਾ ਉਹਨੇ? ਆਪਣੀ ਮਾਂ ਤੇ ਭੈਣ ਨੂੰ ਘਰ ਦੇ ਵਿੱਚ ਛੱਡ ਕੇ ਦਬਾ ਦਬ ਭੱਜਾ ਹੈ ਬਾਹਰ ਨੂੰ। ਇੱਕ ਪੁਸਤਕ ਸੀ, ਉਹਦੇ ਵਿੱਚ ਭੈਣ ਤੇ ਭਰਾ ਇਹਨਾਂ ਦੋਨਾਂ ਦੀਆਂ ਕਵਿਤਾਵਾਂ ਦੇ ਵਿੱਚ ਬੜੀਆਂ ਕਹਿ ਲਓ ਕਿ ਪਿਆਰ ਵਾਲੀਆਂ ਗੱਲਾਂ ਬਾਤਾਂ ਆਪੋਂ ਵਿੱਚ ਹੀ ਕਹੀਆਂ ਹੋਈਆਂ ਸਨ। ਤੋ ਇੱਦਾਂ ਭਾਈ ਤਾਰੂ ਜੀ ਭੱਜਿਆ ਬਾਹਰ ਆਇਆ। ਜਦੋਂ ਅੱਗ ਲੱਗੀ ਦੇਖੀ, ਖੂਹ ਦੇ ਵਿੱਚੋਂ ਪਾਣੀ ਭਰਿਆ ਅਤੇ ਪਾਣੀ ਭਰ ਕੇ ਸਾਧ ਸੰਗਤ ਜੀ ਕਹਿ ਲਓ ਉਹ ਖੂਹ ਦੇ ਉਹ ਅੱਗ ਲੱਗੀ ਤੇ ਪਾਉਣਾ ਸ਼ੁਰੂ ਕਰ ਦਿੱਤਾ। ਹੁਣ ਇਹ ਇਕੱਲਾ ਬੱਚਾ ਅਤੇ ਇਹਦੀ ਪਾਣੀ ਪਾਉਣ ਦੇ ਨਾਲ ਕਿੰਨੀ ਕੁ ਕਿਤੇ ਅੱਗ ਬੁਝਣੀ ਸੀ।
ਕੀ ਹੋਇਆ ਉੱਥੇ ਸਾਧ ਸੰਗਤ ਜੀ, ਜਿਹੜਾ ਸੀ ਬਾਬਰ ਦੀ ਜਿਹੜੀ ਕੋਈ ਫੌਜ ਸੀ, ਉਹਨੂੰ ਪਤਾ ਚੱਲਿਆ, ਉਹ ਆ ਗਈ। ਉਹਨਾਂ ਵੇਖਿਆ ਇਸ ਬੱਚੀ ਨੂੰ, ਹੱਸ ਪਏ ਵੇਖ ਕਰਕੇ, ਕਹਿਣ ਲੱਗੇ ਤੇਰੇ ਇੱਕ ਪਾਣੀ ਪਾਉਣ ਦੇ ਨਾਲ ਕੀ ਆਹ ਸਾਰੇ ਸ਼ਹਿਰ ਦੀ ਅੱਗ ਬੁਝ ਜਾਵੇਗੀ? ਤੇ ਉਸ ਸਮੇਂ ਕਹਿੰਦੇ ਕਿ ਉਸ ਨੇ ਸੰਗਤ ਜੀ ਕਿਹਾ ਸੀ, ਕਹਿਣ ਲੱਗਾ ਕਿ ਮੈਨੂੰ ਪਤਾ ਕਿ ਮੇਰੇ ਇਕੱਲੇ ਦੇ ਪਾਣੀ ਪਾਉਣ ਦੇ ਨਾਲ ਅੱਗ ਨਹੀਂ ਬੁਝੇਗੀ, ਪਰ ਹਾਂ, ਪਰ ਇਹ ਤੇ ਹੋਵੇਗਾ ਕਿ ਤੁਹਾਡੀ ਲਾਈ ਹੋਈ ਅੱਗ ਨੂੰ ਇਹ ਲਾਹੌਰ ਦੇ ਵਿੱਚ ਕੋਈ ਬੁਝਾਉਣ ਵਾਲਾ ਵੀ ਹੈਗਾ ਸੀ। ਵੀ ਮੈਂ ਬੁਝਾਉਣ ਦਾ ਤਾਂ ਯਤਨ ਕੀਤਾ ਹੈ ਨਾ, ਤੁਹਾਡੇ ਵਾਂਗੂ ਅੱਗ ਲਾਉਣ ਦਾ ਯਤਨ ਤਾਂ ਨਹੀਂ ਕੀਤਾ। ਤੁਸੀਂ ਲਾਈ ਹੈ ਤੇ ਲਾਹੌਰ ਦੇ ਵਿੱਚ ਕੋਈ ਤਾਂ ਉੱਠਿਆ ਜਿਹਨੇ ਤੁਹਾਡੀ ਲੱਗੀ ਹੋਈ ਅੱਗ ਨੂੰ ਸਾਹਮਣੇ ਹੋ ਕੇ ਬੁਝਾਉਣਾ ਵੀ ਚਾਹਿਆ ਸੀ। ਤੋ ਇਹ ਖਿਆਲ ਕਰਦੇ ਐ, ਕਹਿੰਦੇ ਕਿ ਉਸ ਸਮੇਂ ਫਿਰ ਸਿਪਾਹੀਆਂ ਨੂੰ ਬੜਾ ਗੁੱਸਾ ਆਇਆ ਤੇ ਉਹਨਾਂ ਨੇ ਬੱਚੇ ਨੂੰ ਫੜ ਕੇ ਤੇ ਉਹ ਬਲਦੀ ਹੋਈ ਅੱਗ 'ਚ ਸੁੱਟ ਦਿੱਤਾ ਸੀ, ਉਹ ਸ਼ਹੀਦੀ ਪਾ ਗਿਆ। ਦੂਜਾ ਇਹ ਵੀ ਵਿਚਾਰ ਆਉਂਦਾ ਕਿ ਜਦੋਂ ਇਹ ਅੱਗ ਬੁਝਾਉਣ ਲੱਗਾ ਤਾਂ ਕੀ ਹੋਇਆ, ਇਹਨੂੰ ਵੇਖ ਕੇ ਦੋ ਚਾਰ ਜਾਣੇ ਹੋਰ ਆ ਗਏ। ਕਰਦਿਆਂ ਕਰਦਿਆਂ ਕਹਿੰਦੇ 20, 50, 100 ਜਾਣੇ ਹੋ ਗਏ ਅੱਗ ਬੁਝਾਉਣ ਵਾਲੇ। ਬਾਬਰ ਦੇ ਹਾਕਮਾਂ ਨੇ ਸ਼ਿਕਾਇਤ ਕੀਤੀ ਕਿ ਅਸੀਂ ਅੱਗ ਲਾਉਂਦੇ ਹਾਂ ਤੇ ਇੱਕ ਨੌਜਵਾਨ ਸੈਂਕੜੇ ਬੰਦਿਆਂ ਨੂੰ ਲੈ ਕੇ ਅੱਗ ਬੁਝਾਈ ਜਾ ਰਿਹਾ। ਤੇ ਬਾਬਰ ਨੂੰ ਸ਼ਿਕਾਇਤ ਮਿਲਣ ਤੱਕ ਭਾਈ ਤਾਰੂ ਜੀ ਨੇ ਸੈਂਕੜੇ ਨਿੱਕੇ ਬੱਚਿਆਂ, ਬੀਬੀਆਂ, ਭਾਈਆਂ ਦੀ ਜਾਨ ਬਚਾ ਲਈ ਸੀ। ਬਾਬਰ ਨੇ ਹੁਕਮ ਕੀਤਾ ਕਿ ਇਹਨੂੰ ਫੜ ਕੇ ਮੇਰੇ ਕੋਲੇ ਪੇਸ਼ ਕੀਤਾ ਜਾਵੇ। ਜਦੋਂ ਭਾਈ ਤਾਰੂ ਨੂੰ ਫੜ ਕੇ ਬਾਬਰ ਦੇ ਪੇਸ਼ ਕੀਤਾ ਗਿਆ, ਬਾਕੀ ਲੋਕ ਸਾਰੇ ਸਹਿਮ ਗਏ ਕਿ ਹੁਣ ਪਤਾ ਨਹੀਂ ਕੀ ਬਣੇਗਾ। ਬਾਬਰ ਨੇ ਬੜੇ ਹੰਕਾਰ ਦੇ ਵਿੱਚ ਕਿਹਾ ਤਾਰੂ ਨੂੰ ਕਿ ਮੈਂ ਲਾਹੌਰ ਨੂੰ ਇੱਥੇ ਸਾੜਨ ਫੂਕਣ ਵਾਸਤੇ ਆਇਆ ਹਾਂ, ਇੱਥੇ ਹੁਣ ਮੇਰਾ ਆਪਣਾ ਰਾਜ ਹੋਵੇਗਾ। ਲੋਕਾਂ ਦੇ ਮਨਾਂ ਦੇ ਵਿੱਚ ਇਹ ਡਰ ਸਹਿਮ ਪੈਦਾ ਕਰਕੇ ਇਹਨਾਂ ਨੂੰ ਮੈਂ ਆਪਣੀ ਪਰਜਾ ਬਣਾਵਾਂਗਾ, ਤੇ ਤੂੰ ਇੱਥੇ ਮੇਰੇ ਕੰਮ ਦੇ ਵਿੱਚ ਰੁਕਾਵਟ ਪਾ ਰਿਹਾ ਹੈ। ਕੌਣ ਹੈ ਤੂੰ? ਤੂੰ ਕੌਣ ਹੁੰਦਾ ਹੈ ਅੱਗ ਨੂੰ ਬੁਝਾਉਣ ਵਾਲਾ? ਤੇਰੇ ਵਿੱਚ ਇੰਨੀ ਹਿੰਮਤ, ਕਿਸੇ ਨੇ ਮੇਰੇ ਸਾਹਮਣੇ ਕਿਤੇ ਸਿਰ ਚੁੱਕਣ ਦੀ ਜੁਰਤ ਨਹੀਂ ਕੀਤੀ ਹੈ, ਪਰ ਤੇਰੇ ਵਿੱਚ ਇਹ ਹਿੰਮਤ ਹੌਸਲਾ ਕਿੱਥੋਂ ਆਇਆ? ਤੂੰ ਕਿਹਦੇ ਹੁਕਮ ਦੇ ਵਿੱਚ ਅੱਗ ਬੁਝਾਉਣ ਲੱਗਾ ਹੈ? ਸੁਣ ਕੇ ਭਾਈ ਤਾਰੂ ਜੀ ਨੇ ਕਹਿੰਦੇ ਬੜੇ ਹੌਸਲੇ ਦੇ ਨਾਲ ਕਿਹਾ ਕਿ ਮੈਂ ਉਹਦੇ ਹੁਕਮ ਦੇ ਵਿੱਚ ਅੱਗ ਬੁਝਾਉਣ ਲੱਗਾ ਹਾਂ ਜਿਹਦੇ ਹੁਕਮ ਦੇ ਵਿੱਚ ਤੈਨੂੰ ਇਹ ਹਿੰਦੁਸਤਾਨ ਦਾ ਰਾਜ ਭਾਗ ਪ੍ਰਾਪਤ ਹੋਇਆ ਹੈ। ਬਾਬਰ ਨੂੰ ਉਸੇ ਸਮੇਂ ਚੇਤਾ ਆ ਗਿਆ ਗੁਰੂ ਨਾਨਕ ਸਾਹਿਬ ਜੀ ਦਾ ਕਿ ਇਹ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲੋਂ ਮੈਨੂੰ ਰਾਜ ਭਾਗ ਮਿਲਿਆ ਸੀ।
ਤੇ ਉਹ ਕਹਿਣ ਲੱਗਾ, ਭਾਈ ਤਾਰੂ ਕਹਿੰਦਾ ਕਿ ਜਿਨ੍ਹਾਂ ਨੇ ਤੈਨੂੰ ਰਾਜ ਭਾਗ ਬਖਸ਼ਿਆ ਹੈ, ਉਹਨਾਂ ਨੇ ਮੈਨੂੰ ਪਰਉਪਕਾਰ ਕਰਨ ਦਾ ਉਪਦੇਸ਼ ਦਿੱਤਾ ਹੋਇਆ ਹੈ ਕਿ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਪਰਉਪਕਾਰ ਕਰਨਾ ਹੈ। ਕਹਿੰਦੇ ਉਸੇ ਪਰਉਪਕਾਰ ਦੀ ਭਾਵਨਾ ਦੇ ਵਿੱਚ ਮੈਂ ਇੱਥੇ ਲਾਹੌਰ ਦੇ ਵਿੱਚ ਆਇਆ ਤੇ ਤੂੰ ਅੱਗ ਲਾਈ, ਲੋਕਾਂ ਦੀਆਂ ਜਾਨਾਂ ਲੈ ਰਿਹਾ ਸੀ ਤੇ ਮੇਰੇ ਕੋਲੋਂ ਜਿੰਨਾ ਕੁ ਹੋਇਆ ਮੈਂ ਲੋਕਾਂ ਦੀ ਜਾਨ ਬਚਾਉਣ ਦਾ ਯਤਨ ਕੀਤਾ ਹੈ। ਉਸੇ ਸਮੇਂ ਕਹਿੰਦੇ ਫਿਰ ਬਾਬਰ ਨੇ ਬਾਕੀਆਂ ਨੂੰ ਵਰਜ ਦਿੱਤਾ ਸੀ ਤੇ ਭਾਈ ਤਾਰੂ ਜੀ ਨੂੰ ਤੇ ਨਾਲ ਦੇ ਜਿਹੜੇ ਕੁਝ ਹੋਰ ਸੰਗੀ ਸਾਥੀ ਸੀ ਸਾਰੇ ਰਿਹਾ ਕਰ ਦਿੱਤੇ ਸੀ। ਇੱਦਾਂ ਵੀ ਇਹ ਸਾਖੀ ਆਉਂਦੀ ਹੈ ਔਰ ਉੱਦਾਂ ਵੀ ਆਉਂਦੀ ਕਿ ਉਹਨਾਂ ਨੂੰ ਉੱਥੇ ਹੀ ਫਿਰ ਅੱਗ ਦੇ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ ਸੀ। ਔਰ ਗੁਰੂ ਨਾਨਕ ਸਾਹਿਬ ਜੀ ਦੇ ਸਿੱਖਾਂ ਦੇ ਵਿੱਚੋਂ ਪਹਿਲੇ ਜਿਹੜੇ ਸ਼ਹੀਦ ਹੋਏ ਹੈ, ਇਹ ਭਾਈ ਤਾਰੂ ਜੀ ਦਾ ਫਿਰ ਨਾਮ ਆਉਂਦਾ ਸ਼ਹੀਦਾਂ ਦੇ ਵਿੱਚ। ਲਓ ਵਿਚਾਰ, ਇੱਦਾਂ ਭਾਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜੋ ਸਿੱਖ ਨੇ, ਉਹਨਾਂ ਸਿੱਖਾਂ ਦੇ ਵਿੱਚੋਂ ਇਹ ਭਾਈ ਤਾਰੂ ਜੀ ਔਰ ਭਾਈ ਬਾਲਾ ਜੀ ਜਿਹੜੇ ਹੋਏ, ਉਹਨਾਂ ਦੀਆਂ ਅੱਜ ਆਪਾਂ ਇਹ ਪਹਿਲੀ ਤੁਕ ਦੇ ਵਿੱਚ ਇਹ ਸਾਖੀਆਂ ਸਰਵਣ ਕੀਤੀਆਂ ਹਨ। ਅੱਗੇ ਜਿਵੇਂ ਫਿਰ ਹੋਰ ਜਿਹੜੇ ਗੁਰਸਿੱਖ ਸੀ ਮਹਾਰਾਜ ਜੀ ਦੀ ਸਿੱਖੀ ਕਮਾਉਣ ਵਾਲੇ, ਤੇ ਉਹਨਾਂ ਨੇ ਜਿਵੇਂ ਗੁਰਮਤਿ ਕਮਾਈ, ਉਹਨਾਂ ਦੀਆਂ ਸਾਖੀਆਂ ਭਾਈ ਗੁਰਦਾਸ ਜੀ ਸੁਣਾਉਣਗੇ ਤੇ ਆਪਾਂ ਸਰਵਣ ਕਰਾਂਗੇ। ਅੱਜ ਦੀ ਹੁਣ ਕਥਾ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ।
ਵਾਹਿਗੁਰੂ।